ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਅੱਜ ਆਪਾਂ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਹਾਂ। ਵੀਡੀਓ ਬਹੁਤ ਹੀ ਜ਼ਿਆਦਾ ਖਾਸ ਆ, ਪੂਰੀ ਐਂਡ ਤੱਕ ਦੇਖਿਓ ਹਨਾ। ਤੁਹਾਨੂੰ ਪਤਾ ਹੀ ਆ ਹੁਣ ਕਿ ਜਿਵੇਂ ਕਿ ਬੱਚਿਆਂ ਨੂੰ ਛੁੱਟੀਆਂ ਏ, ਛੁੱਟੀਆਂ ਤਾਂ ਬੱਚੇ ਘਰੇ ਭੁੱਖ ਭੁੱਖ ਕਰਦੇ ਰਹਿੰਦੇ ਵੀ ਸਾਨੂੰ ਭੁੱਖ ਲੱਗੀ, ਕੁਛ ਦਿਓ, ਕੁਛ ਦਿਓ, ਵੀ ਖਾਣ ਨੂੰ ਦਿਓ ਕੁਛ। ਜੇ ਆਪਾਂ ਬਾਹਰੋਂ ਇੰਨੀਆਂ ਚੀਜ਼ਾਂ ਲੈਂਦੇ, ਉਹ ਵੀ ਬੱਚਿਆਂ ਲਈ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਆ। ਤੇ ਆਪਾਂ ਨੇ ਘਰਾਂ ਵਿੱਚ ਜ਼ਿਆਦਾਤਰ ਤਾਂ ਖਾਣ ਨੂੰ ਕੁਛ ਹੁੰਦਾ ਨਹੀਂ, ਇੱਕ ਰੋਟੀ ਹੀ ਹੁੰਦੀ ਆ ਹਨਾ। ਆਪਾਂ ਕਹਿੰਦੇ ਰੋਟੀ ਆ ਖਾ ਲਓ, ਰੋਟੀ ਹੀ ਹੈ ਆਪਣੇ ਕੋਲ ਤਾਂ ਖਾਣ ਨੂੰ ਹਨਾ। ਬਟ ਆਪਾਂ ਉਸ ਰੋਟੀ ਦੀ, ਬੇਹੀ ਰੋਟੀ ਜਾਂ ਜਿਹੜੀ ਮਰਜ਼ੀ ਰੋਟੀ, ਉਹਦੀ ਆਪਾਂ ਇੰਨੀ ਵਧੀਆ ਮਠਿਆਈ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ ਅੱਜ, ਜਿਹੜੀ ਬੱਚੇ ਵੀ ਖੁਸ਼ ਹੋ ਕੇ ਖਾਣਗੇ। ਤੇ ਬੱਚੇ ਤਾਂ ਖਾਣਗੇ, ਵੱਡੇ ਬਜ਼ੁਰਗ ਸਾਰੇ ਖੁਸ਼ ਹੋ ਕੇ ਖਾਣਗੇ। ਬਹੁਤ ਹੀ ਟੇਸਟੀ ਮਠਿਆਈ ਬਣਦੀ ਹੈ, ਬਰਫੀ ਬਹੁਤ ਹੀ ਟੇਸਟੀ ਬਣਦੀ। ਇਹੀ ਤੁਸੀਂ ਆਪਣੇ ਬੱਚਿਆਂ ਨੂੰ ਘਰੇ ਬਣਾ ਕੇ ਦਿਓ ਤੇ ਬੱਚੇ ਖੁਸ਼ ਹੋ ਕੇ ਖਾਣਗੇ, ਬਾਹਰਲੀਆਂ ਚੀਜ਼ਾਂ ਖਾਣੀਆਂ ਤਾਂ ਭੁੱਲ ਹੀ ਜਾਣਗੇ। ਅੱਜ ਆਪਾਂ ਸਟਾਰਟ ਕਰਦੇ ਹਾਂ ਕਿਵੇਂ ਬਣਦੀ ਆ ਬੇਹੀ ਰੋਟੀ ਦੀ ਮਠਿਆਈ। ਅੱਜ ਕਰੀਏ ਸਟਾਰਟ ਵੀਡੀਓ। ਅਕਸਰ ਘਰਾਂ ਵਿੱਚ ਬੇਹੀਆਂ ਰੋਟੀਆਂ ਬਚ ਹੀ ਜਾਂਦੀਆਂ, ਆਪਾਂ ਇਹਨੂੰ ਬੇਕਾਰ ਸਮਝ ਕੇ ਸੁੱਟ ਦਿੰਦੇ ਹਾਂ। ਆਪਾਂ ਨੂੰ ਬੇਕਾਰ ਸਮਝ ਕੇ ਸੁੱਟਣਾ ਨਹੀਂ, ਆਪਾਂ ਇਹਦੀ ਇੰਨੀ ਮਹਿੰਗੀ ਬਰਫੀ ਬਣਾਉਣੀ ਹੈ ਨਾ, ਜਿਹੜੀ ਬਾਜ਼ਾਰ ਵਿੱਚ ਇੰਨੀ ਮਹਿੰਗੀ ਮਿਲਦੀ ਹੈ, ਬਹੁਤ ਹੀ ਜ਼ਿਆਦਾ ਤੇ ਬਹੁਤ ਹੀ ਫਾਇਦੇਮੰਦ ਹੁੰਦੀ ਆਪਣੇ ਖਾਣ ਵਿੱਚ। ਤੇ ਆਪਾਂ ਉਹ ਅੱਜ ਬਰਫੀ ਘਰੇ ਹੀ ਬਣਾਉਂਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਬਣਾਉਣੀ। ਆਪਾਂ ਲੈ ਲਈਆਂ ਲੈ ਲਈਆਂ ਬੇਹੀਆਂ ਰੋਟੀਆਂ, ਪਹਿਲਾਂ ਇਹਨਾਂ ਨੂੰ ਚੂਰ ਲੈਣਾ। ਹਾਂਜੀ, ਇਹਨਾਂ ਨੂੰ ਆਪਾਂ ਚੂਰ ਕੇ ਇਸ ਤਰ੍ਹਾਂ ਟੁਕੜੇ ਟੁਕੜੇ ਛੋਟੇ ਛੋਟੇ ਕਰਕੇ ਆਪਾਂ ਇਹਦਾ ਪਹਿਲਾਂ ਪਾਊਡਰ ਤਿਆਰ ਕਰ ਲਈਏ ਸਾਰੀਆਂ ਰੋਟੀਆਂ ਦਾ। ਹਾਂਜੀ, ਦੇਖ ਸਕਦੇ ਇੱਦਾਂ ਆਪਾਂ ਸਾਰੇ ਹੈ ਨਾ ਰੋਟੀਆਂ ਦਾ ਚੂਰਾ ਬਣਾ ਲਿਆ, ਬਿਲਕੁਲ ਪਾਊਡਰ ਬਣਾ ਲਿਆ ਮੈਕਸੀ ਵਿੱਚ। ਤੇ ਹੁਣ ਆਪਾਂ ਕੀ ਕਰਦੇ ਆ, ਹੁਣ ਆਪਾਂ ਕੜਾਹੀ ਧਰਦੇ ਹਾਂ ਗੈਸ। ਹਾਂਜੀ, ਇੱਧਰ ਆਪਣੀ ਕੜਾਹੀ ਗਰਮ ਹੋ ਚੁੱਕੀ ਆ। ਹੁਣ ਆਪਾਂ ਕੜਾਹੀ ਵਿੱਚ ਕੀ ਕਰਨਾ, ਸ਼ੱਕਰ ਪਾਉਣੀ ਆ। ਜੇ ਤੁਸੀਂ ਚੀਨੀ ਚਾਹੋ ਚੀਨੀ ਪਾ ਸਕਦੇ, ਆਪਾਂ ਪਾਉਂਦੇ ਆ ਸ਼ੱਕਰ। ਸ਼ੱਕਰ ਨੂੰ ਆਪਾਂ ਹਿਲਾਵਾਂਗੇ, ਪਤਲੀ ਜਿਹੀ ਹੋ ਚਲੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਦੁੱਧ ਥੋੜਾ ਜਿਹਾ। ਇਹਨਾਂ ਸਾਰੀ ਚੀਜ਼ਾਂ ਨੂੰ ਆਪਾਂ ਗਾੜਾ ਕਰਨਾ, ਸਵਾਰ ਕੇ ਸਵਾਰ ਕੇ ਗਾੜਾ ਗਾੜਾ ਕਰ ਲੈਣਾ। ਤੁਸੀਂ ਦੇਖ ਸਕਦੇ ਹੋ ਇੱਦਾਂ ਹਿਲਾਈ ਜਾਣਾ ਜਦ ਤੱਕ ਥੋੜਾ ਜਿਹਾ ਗਾੜਾ ਹੋਰ ਨਾ ਹੋ ਜੇ।
ਹੁਣ ਆਪਾਂ ਇਹਦੇ ਵਿੱਚ ਕੀ ਕਰਨਾ, ਜਿਹੜੀ ਆਪਣੀਆਂ ਰੋਟੀਆਂ ਚੂਰੀਆਂ ਹੋਈਆਂ ਉਹ ਪਾ ਦੇਣੀਆਂ ਸਾਰੀਆਂ ਇਹਦੇ ਵਿੱਚ, ਤੇ ਇੱਕ ਕੌਲੀ ਆਪਾਂ ਪਾਉਣਾ ਬਰਾਦਾ ਨਾਰੀਅਲ ਦਾ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲੈਣਾ, ਇਦਾਂ ਹਿਲਾ ਲੈਣਾ ਵਿੱਚ, ਸਵਾਰ ਕੇ ਹਿਲਾਉਣਾ ਇਹਨੂੰ। ਗੈਸ ਆਪਾਂ ਸਲੋ ਰੱਖਣਾ ਬਿਲਕੁਲ ਹੀ। ਸਵਾਰ ਕੇ ਇਹਨੂੰ ਹਿਲਾ ਲੈਣਾ। ਤਿੰਨੇ ਚੀਜ਼ਾਂ ਨੂੰ ਆਪਾਂ ਸਵਾਰ ਕੇ ਗਾੜਾ ਜਿਹਾ ਪੇਸਟ ਕਰ ਲੈਣਾ। ਬਹੁਤ ਹੀ ਮਹਿੰਗੀ ਤੇ ਟੇਸਟੀ ਮਠਿਆਈ ਬਣਦੀ ਹੈ ਜੇ ਆਪਾਂ ਘਰ ਵਿੱਚ ਬਣਾਈਏ ਤਾਂ ਬਹੁਤ ਹੀ ਸਵਾਦਿਸ਼ਟ ਬਣਦੀ ਆ। ਇੱਕ ਮੇਰਾ ਫੋਨ ਇੱਧਰ ਹਿੱਲ ਜਾਂਦਾ ਸਟੈਂਡ ਤੋਂ। ਦੇਖੋ, ਬਿਲਕੁਲ ਗਾੜਾ ਹੋ ਚੁੱਕਿਆ। ਐਂਡ ਤੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਇੱਕ ਚੀਜ਼ ਹੋਰ ਪਾਉਣੀ ਆ, ਉਹ ਪਾਉਣਾ ਆਪਾਂ ਦੇਸੀ ਘਿਓ। ਇੰਨਾ ਕੁ ਆਪਾਂ ਦੇਸੀ ਘਿਓ ਐਡ ਕਰ ਦੇਣਾ, ਇਹਨੂੰ ਹਿਲਾ ਦੇਣਾ ਸਵਾਰ ਕੇ, ਸਾਰੇ ਇਹਨੂੰ ਮਿਕਸ ਕਰ ਦੇਣਾ। ਹਾਂਜੀ, ਇੱਧਰ ਮਠਿਆਈ ਆਪਣੀ ਬਣ ਚੁੱਕੀ ਆ। ਹੁਣ ਆਪਾਂ ਕਰ ਦੇਣਾ ਗੈਸ ਬੰਦ ਤੇ ਇਹਨੂੰ ਸੈੱਟ ਹੋਣ ਲਈ ਰੱਖਦੇ ਹਾਂ ਭਾਂਡੇ 'ਚ। ਹਾਂਜੀ, ਇੱਧਰ ਆਪਾਂ ਪਲੇਟ ਲੈ ਲਈ ਹੈ। ਪਲੇਟ ਤੇ ਆਪਾਂ ਪਹਿਲਾਂ ਘਿਓ ਲਗਾ ਲਾਂਗੇ ਸਾਰੀ ਤੇ। ਤੇ ਹੁਣ ਜਿਹੜੀ ਮਠਿਆਈ ਬਣੀ ਆ ਉਹ ਪਾ ਦਾਂਗੇ। ਜਿਹੜੀ ਮਠਿਆਈ ਆਪਣੀ ਸਾਰੀ ਸੈੱਟ ਕਰ ਦਾਂਗੇ ਤੇ ਪਾ ਕੇ। ਹਾਂਜੀ, ਹੁਣ ਆਪਣੀ ਸੈੱਟ ਕਰਤੀ। ਹੁਣ ਘੱਟੋ ਘੱਟ ਪੰਦਰਾਂ ਤੋਂ ਵੀਹ ਮਿੰਟ ਆਪਾਂ ਸੈੱਟ ਹੋਣ ਲਈ ਰੱਖਦੇ ਆ ਇਹਨੂੰ ਪਹਿਲਾਂ। ਹਾਂਜੀ, ਵੀਹ ਮਿੰਟ ਹੋ ਚੁੱਕੇ, ਹੁਣ ਆਪਾਂ ਇਹਦੇ ਕੱਟਣ ਲੱਗੇ ਆ ਪੀਸ। ਸੈੱਟ ਹੋ ਚੁੱਕੀ ਹੈ। ਤੁਸੀਂ ਆਪਦੇ ਹਿਸਾਬ ਨਾਲ ਜਿੱਡੇ ਜਿੱਡੇ, ਦੇਖੋ ਕਿੰਨੇ ਸੋਹਣੇ ਪੀਸ ਕੱਟੇ ਜਾਂਦੇ ਆ। ਆਪਦੇ ਹਿਸਾਬ ਨਾਲ ਜਿੱਡੇ ਜਿੱਡੇ ਤੁਸੀਂ ਪੀਸ ਕੱਟਣੇ ਚਾਹੋ ਕੱਟ ਸਕਦੇ ਹੋ। ਹਾਂਜੀ, ਆਪਾਂ ਬਰਫੀ ਕੱਟਤੀ ਆ, ਦੋ ਪੀਸ ਰਹਿ ਗਏ, ਬਾਅਦ ਚ ਕੱਟ ਲਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਬਰਫੀ ਬਣ ਕੇ ਤਿਆਰ ਆ। ਬੇਹੀਆਂ ਰੋਟੀਆਂ ਦੀ ਜਿਹਨੂੰ ਆਪਾਂ ਬੇਕਾਰ ਸਮਝ ਕੇ ਸੱਟ ਦਿੰਦੇ ਆ, ਇਸ ਤਰ੍ਹਾਂ ਆਪਾਂ ਬਰਫੀ ਉਹਦੀ ਬਣਾ ਸਕਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਕੱਲ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। ਤੁਸੀਂ ਦੇਖੋ।
ਕਿੰਨੀ ਵਧੀਆ ਪੋਲੀ ਪੋਲੀ ਬਰਫੀ ਹੈ। ਜੇ ਵੀਡੀਓ ਵਧੀਆ ਲੱਗੇ, ਪਲੀਜ਼ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਆਪਾਂ ਕੱਲ ਨੂੰ ਫਿਰ। Bye bye.